ਤਾਂ ਤੁਸੀਂ ਕਹਿੰਦੇ ਹੋ, ਮੰਨਦੇ ਹੋ ਕਿ ਤੁਹਾਡੇ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ ਸੱਚ ਹੁੰਦੀਆਂ ਨੇ। ਸਭ ਤੋਂ ਪਹਿਲਾ ਸਵਾਲ ਇਹੀ ਕਰਾਂਗੇ ਕਿ ਕਹਿੰਦੇ ਨੇ ਕਿ ਦੁਨੀਆ ਤਬਾਹ ਹੋਵੇਗੀ ਦੋ ਹਜ਼ਾਰ ਪੱਚੀ ਤੱਕ, ਇਸ ਨੂੰ ਲੈ ਕੇ ਤੁਹਾਡੀ ਭਵਿੱਖਬਾਣੀ ਕੀ ਕਹਿੰਦੀ ਹੈ?
ਉਹਦੇ ਵਿੱਚ ਇੱਕ ਭਵਿੱਖਬਾਣੀ ਕੀਤੀ ਹੋਈ ਹੈ ਕਿ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਜਿੱਦਾਂ ਹੀ ਸ਼ਨੀ ਮੀਨ ਰਾਸ਼ੀ 'ਚ ਜਾਊਗਾ ਤਾਂ ਵਿਸ਼ਵ ਜੰਗ ਦਾ ਯੋਗ ਬਣਦਾ, ਜੰਗ ਜਿਹੜੀ ਹੈ ਲੱਗ ਜੂਗੀ ਫੁੱਲ ਫਲੈਸ਼ ਤੇ।
ਜੀ, ਜੀ
ਤੇ ਉਹ ਛੇ ਸਾਲ ਦਾ ਉਹਦਾ ਪੀਰੀਅਡ ਹੈਗਾ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਲਾ ਕੇ।
ਜੀ। ਤਾਂ ਹੁਣ ਤੱਕ ਤੁਹਾਡੇ ਵੱਲੋਂ ਕਿੰਨੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ ਜਿਹੜੀਆਂ ਸੱਚ ਹੋਈਆਂ ਨੇ, ਤੇ ਸਭ ਤੋਂ ਪਹਿਲਾਂ ਕਿਹੜੀ ਭਵਿੱਖਬਾਣੀ ਤੁਹਾਡੇ ਵੱਲੋਂ ਕੀਤੀ ਗਈ ਸੀ?
ਸਭ ਤੋਂ ਪਹਿਲੀ ਤਾਂ ਉਹੀ ਸੀਗੀ ਜਿਹੜਾ ਮਣੀਪੁਰ ਦੇ ਵਿੱਚ ਉਹ ਜੋ ਕੁਝ ਹੋਇਆ, ਜਿਹੜਾ ਅਨਾਰਕੀ ਉੱਥੇ ਫੈਲੀ ਹੈ, ਥਾਣੇ ਲੁੱਟੇ ਗਏ, ਔਰਤਾਂ ਦੀ ਇੱਜ਼ਤ ਨੂੰ ਤਾਰ-ਤਾਰ ਕੀਤਾ ਗਿਆ, ਉਹਨੂੰ ਕੰਟਰੋਲ ਕਰਨਾ।
ਜੀ, ਜੀ,
ਮੈਂ ਲਿਖਿਆ ਸੀ ਕਿ ਰਾਜੇ ਦੀ ਕੁਰਸੀ ਹਿੱਲ ਜੂਗੀ, ਰਾਜੇ ਨੂੰ ਕੰਟਰੋਲ ਕਰਨਾ ਔਖਾ ਹੋ ਜਾਊਗਾ, ਤੇ ਉਹ ਹੁਣ ਵੀ ਇੰਨਾ ਔਖਾ ਹੋਇਆ ਹੋਇਆ।
ਜੀ,
ਇਹ ਬਹੁਤ ਮਤਲਬ ਇੱਕ ਅਚੰਭੇ ਵਾਲੀ ਗੱਲ ਹੈ ਕਿ ਸਿਰਫ ਇੱਕ ਕਾਲ ਦਿੱਤੀ ਵੀ ਨਹੀਂ ਵੀ ਆਪਾਂ ਵੋਟ ਨਹੀਂ ਪਾਉਣੀ, ਤੇ ਕੋਈ ਵੀ ਬੰਦਾ ਘਰੋਂ ਵੋਟ ਪਾਉਣ ਨਾ ਗਿਆ ਹੋਵੇ।
ਜੀ,
ਹਿਮਾਚਲ ਦੀ ਲੈਂਡ ਸਲਾਈਡਿੰਗ ਆਈ ਹੈ ਜਿਹੜੀ ਤੇ ਫਲੱਡ ਆਇਆ, ਉਹ ਵੀ ਪਹਿਲਾਂ ਮੈਂ ਦੱਸਿਆ ਸੀਗਾ।
ਜੀ,
ਸਿੱਧੂ ਮੂਸੇਵਾਲੇ ਦੇ ਸੰਬੰਧ ਦੇ ਵਿੱਚ ਮੈਂ ਭਵਿੱਖਬਾਣੀ ਕੀਤੀ ਸੀਗੀ ਕਿ ਐਕਚੁਅਲੀ ਮੇਰੇ ਕੋਲ ਇਹਨਾਂ ਦਾ ਕੋਈ ਫੋਲੋਅਰ ਆਇਆ ਸੀਗਾ ਤੇ ਉਹ ਉਹਨੇ ਆ ਕੇ ਮੈਨੂੰ ਸਵਾਲ ਕੀਤਾ ਸੀਗਾ ਕਿ ਜੀ ਵੀ ਹੁਣ ਕੁਝ ਬਣੂਗਾ ਉਹਨਾਂ ਦਾ।
ਜੀ,
ਤੇ ਮੈਂ ਉਹ ਫੇਸਬੁੱਕ ਤੇ ਪੋਸਟ ਲਿਖਤੀ, ਪੋਸਟ ਲਿਖਤੀ ਤਾਂ ਦੂਸਰੇ ਦਿਨ ਸਾਰੇ ਚੈਨਲਾਂ ਨੇ ਖਬਰ ਚਲਾਤੀ ਵੀ ਉਹਨਾਂ ਦੇ ਬੱਚਾ ਹੋਣ ਜਾ ਰਿਹਾ, ਕੋਈ ਕਹਿੰਦਾ ਜੋੜੇ ਹੋਣ ਜਾ ਰਿਹਾ ਦੋ ਨਾ।
ਜੀ।
ਤੇ ਪਰ ਉਹ ਮੇਰੀ ਕੈਲਕੂਲੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਰਹਿ ਗਈ ਤੇ ਬੱਚਾ ਇੱਕ ਹੋਇਆ।
ਜੀ।
ਤੇ ਫਿਰ ਮੈਂ ਪਤਾ ਵੀ ਕੀਤਾ, ਮਤਲਬ ਜਿਸ ਤਰ੍ਹਾਂ ਮੈਡੀਕਲ ਲਾਈਨ ਵਾਲੇ ਲੋਕਾਂ ਤੋਂ ਵੀ ਐਦਾਂ ਵੀ ਕੋਈ ਗੱਲ ਹੁੰਦੀ ਹੈ, ਤੇ ਉਹ ਕਹਿੰਦੇ ਵੀ ਹਾਂ ਇਹ ਪੋਸੀਬਲ ਹੈ ਵੀ
ਜੀ,
ਮਤਲਬ ਇੱਕੋ ਹੀ ਭਵਿੱਖਬਾਣੀ ਇਸ ਤਰ੍ਹਾਂ ਦੀ ਹੋਈ ਹੈ ਜਿਹੜੀ ਪੰਜਾਹ ਪਰਸੈਂਟ ਰਹੀ ਹੋਵੇ। ਬੱਚਾ ਤਾਂ ਹੋਇਆ ਹੋਇਆ ਵੀ ਉਸੇ ਟਾਈਮ 'ਚ ਹੀ ਹੈ, ਤੇ ਪਰ ਹੋਇਆ ਇੱਕ।
ਹਾਂਜੀ, ਜੀ,
ਨਹੀਂ, ਮੋਦੀ ਜੀ ਦਾ ਇਸ ਤਰ੍ਹਾਂ ਹੈਗਾ, ਮੋਦੀ ਜੀ ਦੀ ਮੌਤ ਵਾਲਾ ਤਾਂ ਕੋਈ ਹਿਸਾਬ ਕਿਤਾਬ ਨਹੀਂ ਹੈ ਹਜੇ। ਹਾਂ, ਇਹ ਜ਼ਰੂਰ ਹੈ ਵੀ ਇਹਨਾਂ ਨੇ ਮਈ ਦੋ ਹਜ਼ਾਰ ਸਤਾਈ, ਮੇਰੀ ਕੈਲਕੂਲੇਸ਼ਨ ਦੇ ਮੁਤਾਬਕ ਇਹਨਾਂ ਨੇ ਮਈ ਦੋ ਹਜ਼ਾਰ ਸਤਾਈ ਤੋਂ ਬਾਅਦ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਨਹੀਂ ਬੈਠੇ ਹੋਣਗੇ।
ਜੀ
ਜਾਂ ਇਹ ਸੰਨਿਆਸ ਲੈਣਗੇ ਜਾਂ ਇਹ ਬਿਮਾਰ ਹੋ ਜਾਣਗੇ, ਤੇ ਇਹਨਾਂ ਨੂੰ ਕੁਰਸੀ ਛੱਡਣੀ ਪੈਣੀ ਹੈ।
ਜੀ, ਜੀ,
ਜਿਹੜਾ ਵੀ ਬੰਦਾ ਆਪਣੀ ਮੈਰਿਡ ਲਾਈਫ ਦੇ ਵਿੱਚ ਖੁਸ਼ ਆ ਜਾਂ ਆਪਣੇ ਫੈਮਿਲੀ ਦੇ ਨਾਲ ਰਹਿੰਦਾ, ਉਹ ਭਾਰਤ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਲਗਾਤਾਰ ਪੰਜ ਸਾਲ ਨਹੀਂ ਬੈਠ ਸਕਦਾ।
ਮੋਦੀ ਸਾਹਿਬ ਦੀ ਲਾਈਫ ਨੂੰ ਮੇਰੇ ਹਿਸਾਬ ਨਾਲ ਫਿਲਹਾਲ ਕੋਈ ਖਤਰਾ ਨਹੀਂ ਹੈ, ਨਾ ਹੀ ਇਹਨਾਂ ਦੀ ਗੋਲੀ ਨਾਲ ਮੌਤ ਦਾ ਕੋਈ ਹਿਸਾਬ ਕਿਤਾਬ ਹੈ। ਬਸ ਇੰਨਾ ਜ਼ਰੂਰ ਹੈ ਵੀ ਇਹ ਹੁਣ ਸਿੰਗਲ ਲਾਰਜੈਸਟ ਪਾਰਟੀ ਤਾਂ ਜ਼ਰੂਰ ਬਣ ਕੇ ਆਊਗੀ ਬੀਜੇਪੀ, ਪਰ ਉਹ ਉਹ ਗੱਲ ਨਹੀਂ ਹੈਗੀ ਜਿਹੜੀ ਚਾਰ ਸੌ ਸੀਟਾਂ ਵਾਲੀ ਗੱਲ ਹੋ ਰਹੀ ਹੈ ਨਾ ਇਸ ਵਾਰ ਚਾਰ ਸੌ ਪਾਰ।
ਜੀ, ਜੀ,
ਮੈਨੂੰ ਤਾਂ ਲੱਗਦਾ ਦੋ ਸੌ ਬਹੱਤਰ ਵੀ ਪੂਰੀਆਂ ਹੋ ਜਾਣ ਸਾਥੀਆਂ ਨੂੰ ਰਲਾ ਮਿਲਾ ਕੇ ਤਾਂ ਵੀ ਸ਼ੁਕਰ ਹੈ।
ਜੀ,
ਇਹ ਜਿਹੜਾ ਉਹ ਮੰਦਿਰ ਹੈ ਉੱਥੇ ਉੜੀਸਾ ਦੇ ਵਿੱਚ ਜਗਨਨਾਥਪੁਰੀ ਦਾ ਇਹਦੇ 'ਚ ਲਿਖਿਆ ਕਿ ਉਹਦੇ ਉੱਪਰ ਇੱਕ ਅਰੁਣ ਸਤੰਭ ਲੱਗਿਆ ਹੋਇਆ ਚੱਕਰ ਹੈ ਵੀ ਜਿੱਦਣ ਉਹ ਟੇਢਾ ਹੋ ਜਾਊਗਾ ਉਹ ਤੋਂ ਤੇਈ ਸਾਲ ਬਾਅਦ ਉੱਤਰੀ ਭਾਰਤ ਦੇ ਵਿੱਚ ਤਬਾਹੀ ਆਊਗੀ।
ਜੀ, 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 ਜੀ,
ਪੂਰੇ ਤੇਈ ਸਾਲ ਬਾਅਦ ਪੰਦਰਾਂ ਜੂਨ ਦੋ ਹਜ਼ਾਰ ਤੇਰਾਂ ਨੂੰ ਉੱਤਰਾਖੰਡ ਦੇ ਵਿੱਚ ਕੇਦਾਰਨਾਥ, ਬਦਰੀਨਾਥ, ਹੇਮਕੁੰਟ, ਉੱਥੇ ਤਬਾਹੀ ਆਈ ਸੀ ਨਾ।
ਹਾਂਜੀ।
ਸਾਢੇ ਪੰਜ ਸੌ ਸਾਲ ਪਹਿਲਾਂ ਬੈਂਕ ਹੁੰਦਾ ਸੀ, ਇਹ ਭਾਸ਼ਾ ਹੁੰਦੀ ਸੀ B A N K bank, ਨਹੀਂ ਨਾ?
ਨਹੀਂ।
Computer, mobile, rail, R A I L rail, ਇਹ ਇਹ ਇੰਗਲਿਸ਼ ਦਾ ਸ਼ਬਦ ਹੈ ਨਾ, ਇੰਗਲਿਸ਼ ਤਾਂ ਬਾਅਦ ਚ ਆਈ। ਔਰ ਮੈਨੂੰ ਲੱਗਦਾ ਅੰਗਰੇਜ਼ਾਂ ਕੋਲ ਵੀ ਸਾਢੇ ਪੰਜ ਸੌ ਸਾਲ ਪਹਿਲਾਂ ਰੇਲ ਤਾਂ ਨਹੀਂ ਸੀ ਹੋਣੀ। ਤੇ ਇਸ ਕਿਤਾਬ ਦੇ ਵਿੱਚ ਜਿਹੜਾ ਕੁਝ ਲਿਖਿਆ ਹੋਇਆ ਆਉਣ ਵਾਲੇ ਟਾਈਮ ਬਾਰੇ, ਉਹਦਾ ਨਾਮ ਬਕਾਇਦਾ ਦਰਜ ਹੈ ਨਾਲ। ਮੋਹਨਦਾਸ ਕਰਮਚੰਦ ਗਾਂਧੀ ਹੈ ਉਹਨੂੰ ਕੋਈ ਯੁਵਕ ਗੋਲੀ ਮਾਰ ਕੇ ਮਾਰੂਗਾ, ਉਹ ਇਹਦੇ ਵਿੱਚ ਬਕਾਇਦਾ ਤੌਰ ਤੇ ਦਰਜ ਹੈ।
ਜੀ,
ਮੈਂ ਤਾਂ ਨਾਸਤਿਕ ਹਾਂ ਜੀ, ਮੈਂ ਧਰਮ 'ਚ ਵਿਸ਼ਵਾਸ ਨਹੀਂ ਕਰਦਾ। ਜੋਤਿਸ਼ ਅਲੱਗ ਚੀਜ਼ ਹੈ, ਧਰਮ ਅਲੱਗ ਚੀਜ਼ ਹੈ।
ਜੀ।
ਜੋਤਿਸ਼ ਇੱਕ ਕੋਸਮਿਕ ਸਾਇੰਸ ਆ, ਕੋਸਮਿਕ ਇੰਜੀਨੀਅਰਿੰਗ ਆ, ਇਹਦਾ ਧਰਮ ਨਾਲ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਗੱਲ ਕਰਾਂਗੇ ਭਵਿੱਖ ਬਾਣੀਆਂ ਦੀ। ਕਿਹਾ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੇ ਵੱਲੋਂ ਕੀਤੀ ਗਈ ਭਵਿੱਖਬਾਣੀ ਸੱਚ ਹੋਈ ਹੈ। ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਜੋਤਸ਼ੀ ਕੇ ਗੋਪਾਲ ਜੀ ਮੌਜੂਦ ਨੇ। ਇਹਨਾਂ ਦਾ ਵੀ ਦਾਅਵਾ ਹੈ ਕਿ ਇਹਨਾਂ ਦੇ ਵੱਲੋਂ ਹੁਣ ਤੱਕ ਜਿੰਨੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਕਾਫੀ ਭਵਿੱਖਬਾਣੀਆਂ ਜਿਹੜੀਆਂ ਨੇ ਸੱਚ ਹੋਈਆਂ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਨੂੰ, ਤੁਸੀਂ ਬੁਲਾਇਆ ਸਟੂਡੀਓ 'ਚ।
ਤਾਂ ਤੁਸੀਂ ਕਹਿੰਦੇ ਹੋ, ਮੰਨਦੇ ਹੋ ਕਿ ਤੁਹਾਡੇ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ ਸੱਚ ਹੁੰਦੀਆਂ ਨੇ। ਸਭ ਤੋਂ ਪਹਿਲਾ ਸਵਾਲ ਇਹੀ ਕਰਾਂਗੇ ਕਿ ਕਹਿੰਦੇ ਨੇ ਕਿ ਦੁਨੀਆ ਤਬਾਹ ਹੋਵੇਗੀ ਦੋ ਹਜ਼ਾਰ ਪੱਚੀ ਤੱਕ, ਇਸ ਨੂੰ ਲੈ ਕੇ ਤੁਹਾਡੀ ਭਵਿੱਖਬਾਣੀ ਕੀ ਕਹਿੰਦੀ ਹੈ?
ਨਹੀਂ ਜੀ, ਕੋਈ ਤਬਾਹ ਨਹੀਂ ਹੋਣ ਵਾਲੀ। ਅਸਲ ਦੇ ਵਿੱਚ ਉਹ ਲੋਕਾਂ ਨੇ ਅਬਜ਼ਰਵ ਗਲਤ ਕਰ ਲਿਆ। ਮੈਂ ਇਹ ਕਿਹਾ ਸੀਗਾ ਕਿ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ
ਜੀ
ਸੰਤ ਅਚੁੱਤਿਆਨੰਦ ਜੀ ਦੀ ਲਿਖੀ ਹੋਈ ਜਿਹੜੀ ਭਵਿੱਖ ਮਾਲਿਕਾ ਹੈ ਨਾ ਉਹਦੇ ਵਿੱਚ ਇੱਕ ਭਵਿੱਖਬਾਣੀ ਕੀਤੀ ਹੋਈ ਹੈ ਕਿ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਜਿੱਦਾਂ ਹੀ ਸ਼ਨੀ ਮੀਨ ਰਾਸ਼ੀ 'ਚ ਜਾਊਗਾ ਤਾਂ ਵਿਸ਼ਵ ਜੰਗ ਦਾ ਯੋਗ ਬਣਦਾ ਤੀਸਰੇ ਵਿਸ਼ਵ ਜੰਗ ਦਾ ਸੋ ਉਹ ਉਸ ਟਾਈਮ ਯੋਗ ਬਣੂਗਾ, ਇਹ ਨਹੀਂ ਕਿ ਉਸ ਦਿਨ ਤੋਂ ਜੰਗ ਜਿਹੜੀ ਹੈ ਲੱਗ ਜੂਗੀ ਫੁੱਲ ਫਲੈਸ਼ ਤੇ।
ਜੀ, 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 ਜੀ।
ਤੇ ਉਹ ਛੇ ਸਾਲ ਦਾ ਉਹਦਾ ਪੀਰੀਅਡ ਹੈਗਾ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਲਾ ਕੇ।
ਜੀ,
ਸੋ ਭਾਰਤੀਆਂ ਨੂੰ ਜਾਂ ਆਪਣੇ ਆਸ ਗੁਆਂਢ ਤਾਂ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ ਹਜੇ ਇੱਥੇ ਕੁਝ ਨਹੀਂ ਹੋਣ ਵਾਲਾ ਪਰ ਉਹ ਜਿਹੜੀ ਜੰਗ ਹੈ ਛੇ ਸਾਲ ਸੋਲਾਂ ਮਹੀਨੇ ਚੱਲੂ, ਛੇ ਸਾਲ ਸੋਲਾਂ ਦਿਨ ਚੱਲੂਗੀ ਤੇ ਭਾਰਤ ਨੇ ਅਖੀਰਲੇ ਛੇ ਮਹੀਨੇ ਸੋਲਾਂ ਦਿਨ ਜਦੋਂ ਰਹਿ ਜਾਣਗੇ ਉਦੋਂ ਉਸ ਜੰਗ ਦੇ ਵਿੱਚ ਸ਼ਾਮਲ ਹੋਣਾ ਸਾਢੇ ਪੰਜ ਸਾਲ ਦੇ ਕਰੀਬ ਇੰਡੀਆ ਜਿਹੜਾ ਹੈ ਨਾਨ ਅਲਾਈਨ ਰਹੂਗਾ ਸੋ ਇਹ ਇਹ ਖਤਮ ਕੁਝ ਨਹੀਂ ਹੋਣ ਵਾਲਾ, ਉਸ ਟਾਈਮ ਤੋਂ ਯੋਗ ਬਣੂਗਾ ਤੇ ਹੋਊਗਾ ਕਿਸ ਟਾਈਮ ਤੋਂ ਅਟੈਕ ਹੈ ਜਿਹੜਾ ਉਹ ਹਜੇ ਆਪਾਂ ਕੁਝ ਨਹੀਂ ਉਹਦੇ ਬਾਰੇ ਕਹਿ ਸਕਦੇ।
ਜੀ, ਜੀ। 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 ਜੀ।
ਤੀਜੇ ਵਿਸ਼ਵ ਜੰਗ ਦਾ ਯੋਗ ਹੈ ਜਿਹੜਾ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਬਣਨ ਜਾ ਰਿਹਾ
ਜੀ।
ਤੇ ਦੁਨੀਆ ਕੋਈ ਖਤਮ ਨਹੀਂ ਹੋਣ ਜਾ ਰਹੀ। ਜਦੋਂ ਤੀਸਰੀ ਜੰਗ ਹੈ ਜਿਹੜੀ ਵਰਲਡ ਵਾਰ ਲੱਗ ਕੇ ਹਟ ਜੂਗੀ ਨਾ, ਉਸ ਟਾਈਮ ਵੀ ਦੁਨੀਆ ਖਤਮ ਨਹੀਂ ਹੋਊਗੀ, ਤਬਾਹੀ ਬਹੁਤ ਹੋ ਜੂਗੀ ਜਿਸ ਤਰ੍ਹਾਂ ਹੁਣ ਅੱਠ ਅਰਬ ਦੇ ਕਰੀਬ ਆਬਾਦੀ ਹੈ ਵਰਲਡ ਦੀ ਪਚਾਸੀ ਕਰੋੜ ਬਚਣੀ ਹੈ ਇਸ ਬੁੱਕ ਦੇ ਅਕੋਰਡਿੰਗ ਜੇ ਆਪਾਂ ਇਹਨੂੰ ਦੇਖਦੇ ਹਾਂ ਤਾਂ ਪਚਾਸੀ ਕਰੋੜ ਆਬਾਦੀ ਸਾਰੇ ਵਰਲਡ ਦੀ ਬਚਣੀ ਹੈ ਜਿਹੜੇ ਭਾਰਤੀ ਹੈ ਉਹ ਤੇਤੀ ਕਰੋੜ ਬਚ ਜਾਣਗੇ ਪਚਾਸੀ ਕਰੋੜ ਚੋਂ
ਜੀ। ਜੀ, ਜੀ, ਜੀ। ਜੀ।
ਸੋ ਮੈਂ ਤਾਂ ਇਹੀ ਕਹਿ ਸਕਦਾ ਕਿ ਕੋਈ ਦੁਨੀਆ ਖਤਮ ਨਹੀਂ ਹੋਣ ਜਾ ਰਹੀ ਡਰਨ ਦੀ ਲੋੜ ਨਹੀਂ ਹੈਗੀ
ਜੀ, ਜੀ। ਤਾਂ ਹੁਣ ਤੱਕ ਤੁਹਾਡੇ ਵੱਲੋਂ ਕਿੰਨੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ ਜਿਹੜੀਆਂ ਸੱਚ ਹੋਈਆਂ ਨੇ, ਤੇ ਸਭ ਤੋਂ ਪਹਿਲਾਂ ਕਿਹੜੀ ਭਵਿੱਖਬਾਣੀ ਤੁਹਾਡੇ ਵੱਲੋਂ ਕੀਤੀ ਗਈ ਸੀਗੀ?
ਸਭ ਤੋਂ ਪਹਿਲੀ ਤਾਂ ਉਹੀ ਸੀਗੀ ਜਿਹੜਾ ਮਣੀਪੁਰ ਦੇ ਵਿੱਚ ਜੋ ਕੁਝ ਹੋਇਆ ਜਿਹੜਾ ਅਨਾਰਕੀ ਉੱਥੇ ਫੈਲੀ ਹੈ, ਥਾਣੇ ਲੁੱਟੇ ਗਏ, ਔਰਤਾਂ ਦੀ ਇੱਜ਼ਤ ਨੂੰ ਤਾਰ-ਤਾਰ ਕੀਤਾ ਗਿਆ ਉਹਨੂੰ ਕੰਟਰੋਲ ਕਰਨਾ, ਮੈਂ ਲਿਖਿਆ ਸੀ ਕਿ ਰਾਜੇ ਦੀ ਕੁਰਸੀ ਹਿੱਲ ਜੂਗੀ, ਰਾਜੇ ਨੂੰ ਕੰਟਰੋਲ ਕਰਨਾ ਔਖਾ ਹੋ ਜਾਊਗਾ ਤੇ ਉਹ ਹੁਣ ਵੀ ਇੰਨਾ ਔਖਾ ਹੋਇਆ ਹੋਇਆ ਕਿ ਮਣੀਪੁਰ ਦੇ ਵਿੱਚ ਬੀਜੇਪੀ ਦੇ ਲੋਕਾਂ ਨੂੰ ਲੋਕ ਪ੍ਰਚਾਰ ਕਰਨ ਜਾਂਦੇ ਤਾਂ ਉਹਨਾਂ ਦੇ ਮਗਰ ਪੈ ਜਾਂਦੇ ਆ, ਕੁੱਟਦੇ ਆ ਤੇ ਉੱਥੇ ਇਹ ਦੋ ਔਰਤਾਂ ਜਿਹੜੀਆਂ ਦੀ ਵੀਡੀਓ ਸਾਹਮਣੇ ਆ ਗਈ ਉਹ ਸਿਰਫ ਦੋ ਸੀਗੀਆਂ।
ਜੀ, ਜੀ, ਜੀ। ਜੀ। ਜੀ,
ਇਹੋ ਜਿਹੇ ਮੁੱਖ ਮੰਤਰੀ ਦਾ ਖੁਦ ਦਾ ਬਿਆਨ ਹੈ ਕਿ ਇਹੋ ਜਿਹੇ ਤਾਂ ਸਾਡੇ ਇੱਥੇ ਪਤਾ ਹੀ ਨਹੀਂ ਕਿੰਨੇ ਕਾਂਡ ਹੋਏ ਆ ਸੋ ਇਸ ਕਰਕੇ ਉੱਥੇ ਹੁਣ ਪ੍ਰਚਾਰ ਕਰਨ ਨਹੀਂ ਬੀਜੇਪੀ ਦਾ ਕੋਈ ਲੀਡਰ ਗਿਆ ਇਲੈਕਸ਼ਨਾਂ ਦੇ ਵਿੱਚ ਤੇ ਨਾਲ ਹੀ ਨਾਗਾਲੈਂਡ ਹੈ, ਨਾਗਾਲੈਂਡ ਦੇ ਵਿੱਚ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਉਹਨਾਂ ਸਾਰੇ ਨਾਰਥ ਈਸਟ ਨੇ ਇਸ ਗੱਲ ਦਾ ਇੰਨਾ ਬੁਰਾ ਮਨਾਇਆ ਕਿ ਉੱਥੇ ਕਿਸੇ ਨੇ ਵੋਟ ਹੀ ਨਹੀਂ ਪਾਈ
ਜੀ। ਜੀ ਜੀ। ਜੀ ਜੀ।
ਇਹ ਬਹੁਤ ਮਤਲਬ ਇੱਕ ਅਚੰਭੇ ਵਾਲੀ ਗੱਲ ਹੈ ਕਿ ਸਿਰਫ ਇੱਕ ਕਾਲ ਦਿੱਤੀ ਵੀ ਨਹੀਂ ਵੀ ਆਪਾਂ ਵੋਟ ਨਹੀਂ ਪਾਉਣੀ ਤੇ ਕੋਈ ਵੀ ਬੰਦਾ ਘਰੋਂ ਵੋਟ ਪਾਉਣ ਨਾ ਗਿਆ ਹੋਵੇ।
ਜੀ,
ਪੰਜਾਬ ਦੇ ਵਿੱਚ ਅੱਤਵਾਦ ਦੇ ਟਾਈਮ ਬਾਈਕਾਟ ਸੀਗਾ ਇਲੈਕਸ਼ਨ ਦਾ, ਪਰ ਕੁਝ ਪਰਸੈਂਟੇਜ ਵੋਟ ਤਾਂ ਉਦੋਂ ਵੀ ਪਈ ਸੀ ਨਾ ਤੇ ਇਹ ਮਤਲਬ ਇੱਕ ਅਜੂਬੇ ਵਾਲੀ ਗੱਲ ਹੀ ਹੈ, ਅਚੰਭੇ ਵਾਲੀ ਗੱਲ ਹੀ ਹੈ ਵੀ ਕੋਈ ਵੀ ਬੰਦਾ ਵੋਟ ਪਾਉਣ ਨਹੀਂ ਗਿਆ।
ਜੀ ਜੀ।
ਇਹ ਸਾਰੀਆਂ ਗੱਲਾਂ ਭਾਜਪਾ ਦੇ ਖਿਲਾਫ ਜਾਂਦੀਆਂ ਨੇ ਸੋ ਉਹ ਜਿਹੜੀ ਮੇਰੀ ਭਵਿੱਖਬਾਣੀ ਸੀ ਕਿ ਰਾਜੇ ਦੀ ਕੁਰਸੀ ਹਿੱਲ ਜਾਊਗੀ, ਕੰਟਰੋਲ ਕਰਨਾ ਔਖਾ ਹੋ ਜਾਊਗਾ, ਸੋ ਹੁਣ ਵੀ ਉਹ ਅਨਕੰਟਰੋਲ ਹੀ ਹੈ ਕੰਮ ਤੇ ਉਹ ਵਾਲੀ ਸੱਚ ਸੀਗੀ ਬਿਲਕੁਲ, ਇੱਕ ਮਹੀਨਾ ਪਹਿਲਾਂ ਮੈਂ ਦੱਸਿਆ ਸੀਗਾ ਤੇ ਇਸੇ ਤਰ੍ਹਾਂ ਹਿਮਾਚਲ ਹਿਮਾਚਲ ਦੀ ਲੈਂਡ ਸਲਾਈਡਿੰਗ ਆਈ ਹੈ ਜਿਹੜੀ ਤੇ ਫਲੱਡ ਆਇਆ, ਉਹ ਵੀ ਪਹਿਲਾਂ ਮੈਂ ਦੱਸਿਆ ਸੀਗਾ।
ਜੀ। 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 ਜੀ
ਚੰਦਰਯਾਨ ਚੰਦਰਯਾਨ ਤੇ ਲੂਨਾ ਟੂ, ਇਹਨਾਂ ਦੋਨਾਂ ਵਿੱਚੋਂ ਇੱਕ ਨੂੰ ਖਤਰਾ ਹੈ ਉਹ ਵੀ ਮੈਂ ਪਹਿਲਾਂ ਦੱਸਤਾ ਸੀਗਾ, ਹਫਤਾ ਪਹਿਲਾਂ ਦੱਸਤਾ ਸੀ ਤੇ ਉਹ ਲੂਨਾ ਟੂ ਹੈ ਜਿਹੜਾ ਉਹ ਡਿੱਗ ਪਿਆ ਸੀ ਉੱਥੇ, ਕ੍ਰੈਸ਼ ਹੋ ਗਿਆ ਸੀਗਾ ਇਸ ਤਰ੍ਹਾਂ ਦੀਆਂ ਹੁਣ ਮੇਰੇ ਮੈਂ ਗਿਣ ਕੇ ਤਾਂ ਰੱਖਦਾ ਨਹੀਂ ਜੀ, ਮੇਰੇ ਯਾਦ ਤਾਂ ਹੈ ਨਹੀਂ ਵੀ ਕਿੰਨੀਆਂ ਕੁ ਹੋਣਗੀਆਂ ਪਰ ਮੈਂ ਮੰਨ ਕੇ ਚੱਲਦਾ ਵੀ ਨੱਬੇ ਪਰਸੈਂਟ ਸੱਚ ਹੁੰਦੀਆਂ ਨੇ ਸਿੱਧੂ ਮੂਸੇਵਾਲੇ ਦੇ ਸੰਬੰਧ ਦੇ ਵਿੱਚ ਮੈਂ ਭਵਿੱਖਬਾਣੀ ਕੀਤੀ ਸੀਗੀ ਕਿ ਐਕਚੁਅਲੀ ਮੇਰੇ ਕੋਲ ਇਹਨਾਂ ਦਾ ਕੋਈ ਫਾਲੋਅਰ ਆਇਆ ਸੀਗਾ ਤੇ ਉਹ ਉਹਨੇ ਆ ਕੇ ਮੈਨੂੰ ਸਵਾਲ ਕੀਤਾ ਸੀਗਾ ਕਿ ਜੀ ਵੀ ਹੁਣ ਕੁਝ ਬਣੂਗਾ ਉਹਨਾਂ ਦਾ।
ਜੀ। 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 ਜੀ, ਜੀ। ਜੀ,
ਮੈਂ ਕਿਹਾ ਯਾਰ ਮੈਂ ਦੇਖ ਕੇ ਦੱਸ ਦੂੰਗਾ। ਤੇ ਉਹ ਕਹਿੰਦਾ ਜੀ ਮੈਂ ਕੱਲ੍ਹ ਨੂੰ ਫੋਨ ਕਰੂੰਗਾ, ਮੈਂ ਪੁੱਛੂੰਗਾ ਤੁਹਾਨੂੰ। ਮੈਂ ਕਿਹਾ ਜੀ ਠੀਕ ਹੈ। ਉਹ ਚਲੇ ਗਏ। ਉਸ ਤੋਂ ਬਾਅਦ ਮੈਂ ਦੇਖਿਆ ਕਿ ਉਹਦੀ ਦੋ, ਦੋ ਜੋੜੇ ਬੱਚੇ ਉਹਨਾਂ ਦੇ ਉਹਦੇ 'ਚ ਆ ਰਹੇ ਸੀਗੇ ਮੇਰੇ ਕੈਲਕੂਲੇਸ਼ਨ 'ਚ ਤੇ ਆ ਵੀ ਮਤਲਬ ਮੈਨੂੰ ਐਂ ਲੱਗਦਾ ਸੀ ਵੀ ਆਹ ਮਹੀਨੇ ਦੇ ਵਿੱਚ ਵਿੱਚ ਕੰਮ ਹੋ ਜਾਣਾ ਚਾਹੀਦਾ ਤੇ ਮੈਂ ਉਹ ਫੇਸਬੁੱਕ 'ਤੇ ਪੋਸਟ ਲਿਖਤੀ ਪੋਸਟ ਲਿਖਤੀ ਤਾਂ ਦੂਸਰੇ ਦਿਨ ਸਾਰੇ ਚੈਨਲਾਂ ਨੇ ਖਬਰ ਚਲਾਤੀ ਵੀ ਉਹਨਾਂ ਦੇ ਬੱਚਾ ਹੋਣ ਜਾ ਰਿਹਾ, ਕੋਈ ਕਹਿੰਦਾ ਜੋੜੇ ਹੋਣ ਜਾ ਰਿਹਾ ਦੋ, ਨਾ ਤੇ ਪਰ ਉਹ ਮੇਰੀ ਕੈਲਕੂਲੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਰਹਿ ਗਈ ਤੇ ਬੱਚਾ ਇੱਕ ਹੋਇਆ ਤੇ ਫਿਰ ਮੈਂ ਪਤਾ ਵੀ ਕੀਤਾ ਮਤਲਬ ਜਿਸ ਤਰ੍ਹਾਂ ਮੈਡੀਕਲ ਲਾਈਨ ਵਾਲੇ ਲੋਕਾਂ ਤੋਂ ਵੀ ਐਦਾਂ ਵੀ ਕੋਈ ਗੱਲ ਹੁੰਦੀ ਹੈ, ਤੇ ਉਹ ਕਹਿੰਦੇ ਵੀ ਹਾਂ ਇਹ ਪੋਸੀਬਲ ਹੈ ਵੀ ਹੋ ਸਕਦਾ ਦੋ ਹੀ ਹੋਣ ਸ਼ੁਰੂ ਦੇ ਵਿੱਚ।
ਜੀ। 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 ਜੀ।
ਫਿਰ ਉੱਥੇ ਡਾਕਟਰ ਪੁੱਛਦੇ ਆ ਬਾਹਰ ਬਾਹਰਲੇ ਦੇਸ਼ਾਂ 'ਚ ਤਿੰਨ ਵੀ ਹੁੰਦੇ ਆ ਕਈ ਵਾਰ ਵੀ ਤੁਹਾਨੂੰ ਮਤਲਬ ਹੈਲਦੀ ਚਾਈਲਡ ਇੱਕ ਚਾਹੀਦਾ, ਮੇਲ ਚਾਈਲਡ ਚਾਹੀਦਾ, ਤੇ ਫਿਰ ਉਹ ਦੂਸਰਾ ਜਿਹੜਾ ਉਹ ਆਪਣੇ ਆਪ ਹੀ ਪਤਾ ਨਹੀਂ ਉਹਦਾ ਕੀ ਕਰ ਦਿੰਦੇ ਆ।
ਅੱਛਾ ਜੀ।
ਤੇ ਇੱਕ ਬੱਚਾ ਹੁੰਦਾ ਫਿਰ ਉਹਦਾ। ਮੈਂ ਇਹ ਨਹੀਂ ਕਹਿ ਰਿਹਾ ਵੀ ਇਹਨਾਂ ਨੇ ਵੀ ਇਦਾਂ ਹੀ ਕੀਤਾ ਹੋਊਗਾ, ਮੈਂ ਤਾਂ ਇਹ ਕਹਿ ਰਿਹਾ ਮੇਰੀ ਕੈਲਕੂਲੇਸ਼ਨ 'ਚ ਗੜਬੜ ਹੈ, ਹੋ ਸਕਦੀ ਹੈ ਕਿਤੇ ਮਤਲਬ ਇੱਕੋ ਹੀ ਭਵਿੱਖਬਾਣੀ ਇਸ ਤਰ੍ਹਾਂ ਦੀ ਹੋਈ ਹੈ ਜਿਹੜੀ ਪੰਜਾਹ ਪਰਸੈਂਟ ਰਹੀ ਹੋਵੇ। ਬੱਚਾ ਤਾਂ ਹੋਇਆ ਹੋਇਆ ਵੀ ਉਸੇ ਟਾਈਮ 'ਚ ਹੀ ਹੈ ਤੇ ਪਰ ਹੋਇਆ ਇੱਕ।
ਜੀ, ਤਾਂ ਜੇਕਰ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੀ ਕੀਤੀ ਜਾਵੇ ਤਾਂ ਲੋਕ ਇਹ ਵੀ ਕਹਿੰਦੇ ਨੇ ਕਿ ਮੋਦੀ ਦੀ ਮੌਤ ਤਾਂ ਗੋਲੀ ਲੱਗਣ ਨਾਲ ਹੋਊਗੀ। ਇਸ ਨੂੰ ਲੈ ਕੇ ਤੁਹਾਡੀ ਭਵਿੱਖਬਾਣੀ ਕੀ ਕਹਿੰਦੀ ਹੈ?
ਨਹੀਂ, ਮੋਦੀ ਜੀ ਦਾ ਇਸ ਤਰ੍ਹਾਂ ਹੈਗਾ, ਮੋਦੀ ਜੀ ਦੀ ਮੌਤ ਵਾਲਾ ਤਾਂ ਕੋਈ ਹਿਸਾਬ ਕਿਤਾਬ ਨਹੀਂ ਹੈ ਹਜੇ।
ਹਾਂ, ਇਹ ਜ਼ਰੂਰ ਹੈ ਵੀ ਇਹਨਾਂ ਨੇ ਮਈ ਦੋ ਹਜ਼ਾਰ ਸਤਾਈ, ਮੇਰੀ ਕੈਲਕੂਲੇਸ਼ਨ ਦੇ ਮੁਤਾਬਕ ਇਹਨਾਂ ਨੇ ਮਈ ਦੋ ਹਜ਼ਾਰ ਸਤਾਈ ਤੋਂ ਬਾਅਦ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਨਹੀਂ ਬੈਠੇ ਹੋਣਗੇ। ਜਾਂ ਇਹ ਸੰਨਿਆਸ ਲੈਣਗੇ ਜਾਂ ਇਹ ਬਿਮਾਰ ਹੋ ਜਾਣਗੇ ਤੇ ਇਹਨਾਂ ਨੂੰ ਕੁਰਸੀ ਛੱਡਣੀ ਪੈਣੀ ਆ।
ਜੀ, ਜੀ,
ਪ੍ਰਧਾਨ ਮੰਤਰੀ ਦੀ ਕੁਰਸੀ ਤੇ ਜੂਨ ਜਾਂ ਜੁਲਾਈ ਦੇ ਵਿੱਚ ਮੋਦੀ ਸਾਹਿਬ ਨਹੀਂ ਹੋਣਗੇ, ਕੋਈ ਹੋਰ ਬੰਦਾ ਬੈਠਾ ਹੋਊਗਾ, ਤੇ ਜਿਹੜਾ ਬੰਦਾ ਬੈਠੂਗਾ ਉਹ ਜ਼ਿਆਦਾ ਚਾਂਸ ਹੈਗੇ ਆ ਵੀ ਉਹ ਉਹਦੇ ਔਲਾਦ ਨਾ ਹੋਵੇ, ਉਹਦੀ ਵੀ ਵਾਈਫ ਨਾ ਹੋਵੇ
ਜੀ,
ਕਿਉਂਕਿ ਭਾਰਤ ਦੀ ਕੁੰਡਲੀ ਦੇ ਵਿੱਚ ਨਾ ਇੱਕ ਯੋਗ ਆ
ਜੀ।
ਇਹ ਬਹੁਤ ਸਾਰੇ ਜੋਤਸ਼ੀਆਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ
ਜੀ।
ਜਿਹੜਾ ਵੀ ਬੰਦਾ ਆਪਣੀ ਮੈਰਿਡ ਲਾਈਫ ਦੇ ਵਿੱਚ ਖੁਸ਼ ਆ ਜਾਂ ਆਪਣੇ ਫੈਮਿਲੀ ਦੇ ਨਾਲ ਰਹਿੰਦਾ, ਉਹ ਭਾਰਤ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਲਗਾਤਾਰ ਪੰਜ ਸਾਲ ਨਹੀਂ ਬੈਠ ਸਕਦਾ
ਜੀ।
ਤੁਹਾਨੂੰ ਮੈਂ ਗਿਣਾ ਦਿੰਦਾ, ਨਹਿਰੂ ਸਾਹਿਬ ਸੀਗੇ
ਜੀ,
ਕਮਲਾ ਨਹਿਰੂ ਜੀ ਦੀ ਡੈਥ ਹੋ ਚੁੱਕੀ ਸੀ ਉਹ ਲਗਾਤਾਰ ਪ੍ਰਧਾਨ ਮੰਤਰੀ ਰਹੇ ਜਦੋਂ ਇੰਦਰਾ ਜੀ ਪ੍ਰਧਾਨ ਮੰਤਰੀ ਬਣੇ ਤੇ ਫਿਰੋਜ਼ ਗਾਂਧੀ ਜੀ ਦੀ ਡੈਥ ਹੋ ਚੁੱਕੀ ਸੀ ਉਹ ਲਗਾਤਾਰ ਪ੍ਰਧਾਨ ਮੰਤਰੀ ਰਹੇ ਇਹਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਸਾਹਿਬ ਪ੍ਰਧਾਨ ਮੰਤਰੀ ਬਣੇ ਉਹਨਾਂ ਦੀ ਵਾਈਫ ਪੀਐਮ ਹਾਊਸ 'ਚ ਨਾਲ ਰਹਿੰਦੇ ਸੀਗੇ।
ਜੀ, ਜੀ। ਜੀ, ਜੀ। ਜੀ,
ਉਹਨਾਂ ਨੇ ਉੱਥੇ ਖੇਤੀ ਵੀ ਕਰਕੇ ਦਿਖਾਈ ਸੀ ਪੱਤਰਕਾਰਾਂ ਨੂੰ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਪੀਐਮ ਹਾਊਸ ਦੇ ਵਿੱਚ ਜਿਹੜੀ ਉਹ ਦੋ ਢਾਈ ਕਿੱਲੇ ਜਗ੍ਹਾ ਵੀ ਉੱਥੇ ਕਣਕ ਬੀਜੀ ਸੀ ਉਹਨਾਂ ਨੇ ਤੇ ਉਹਨਾਂ ਦੀ ਵਾਈਫ ਉਹਨਾਂ ਦੇ ਨਾਲ ਰਹਿੰਦੀ ਸੀ।
ਜੀ।
ਉਹ ਥੋੜਾ ਟਾਈਮ ਪ੍ਰਧਾਨ ਮੰਤਰੀ ਰਹਿ ਸਕੇ, ਬਸ ਪੌਣੇ ਕੁ ਦੋ ਸਾਲ ਇਸੇ ਤਰ੍ਹਾਂ ਰਾਜੀਵ ਗਾਂਧੀ, ਰਾਜੀਵ ਗਾਂਧੀ ਉਹਨਾਂ ਦੀ ਵਾਈਫ ਉਹਨਾਂ ਦੇ ਨਾਲ ਰਹਿੰਦੀ ਸੀ, ਸੋਨੀਆ ਗਾਂਧੀ ਇੱਕ ਟਰਮ ਉਹਨਾਂ ਨੂੰ ਮਿਲੀ ਜਦੋਂ ਉਹਨਾਂ ਦੀ ਮਾਤਾ ਦੀ ਡੈਥ ਹੋ ਗਈ, ਉਹਨਾਂ ਨੂੰ ਬਣਾਇਆ ਗਿਆ ਦੂਸਰੀ ਟਰਮ ਦੇ ਵਿੱਚ ਉਹ ਪੂਰੇ ਪੰਜ ਸਾਲ ਨਹੀਂ ਕਰ ਪਾਏ, ਇਲੈਕਸ਼ਨ ਦੇ ਵਿੱਚ ਹੀ ਉਹਨਾਂ ਨੂੰ ਅਸੈਸੀਨੇਸ਼ਨ ਹੋ ਗਿਆ ਸੀ ਉਹਨਾਂ ਦਾ।
ਜੀ। ਜੀ। ਜੀ।
ਵੀਪੀ ਸਿੰਘ, ਉਹਨਾਂ ਦੀ ਵਾਈਫ ਨਾਲ ਰਹਿੰਦੀ ਸੀ, ਉਹ ਢਾਈ ਸਾਲ ਕੱਟੇ ਉਹਨਾਂ ਨੇ। ਚੰਦਰ ਸ਼ੇਖਰ, ਉਹਨਾਂ ਨੇ ਛੇ ਮਹੀਨੇ ਕੱਟੇ ਮੁਰਾਰਜੀ ਦੇਸਾਈ, ਉਹਨਾਂ ਨੇ ਦੋ ਢਾਈ ਸਾਲ ਉਹਨਾਂ ਨੇ ਕੱਟੇ ਉਸ ਤੋਂ ਬਾਅਦ ਬਣੇ ਚੌਧਰੀ ਚਰਨ ਸਿੰਘ, ਛੇ ਮਹੀਨੇ ਉਹਨਾਂ ਨੇ ਕੱਟੇ ਇਸੇ ਤਰ੍ਹਾਂ ਦੇਵੀ ਲਾਲ, ਮਤਲਬ ਜਿੰਨੇ ਕੋਈ ਵੀ ਬੰਦਾ ਜਿਹੜਾ ਪਰਿਵਾਰ ਦੇ ਨਾਲ ਰਹਿ ਰਿਹਾ, ਉਹ ਪੰਜ ਸਾਲ ਪੂਰੇ ਨਹੀਂ ਕਰ ਸਕਦਾ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠ ਕੇ।
ਜੀ। ਜੀ। ਜੀ।
ਸਿਰਫ ਇੱਕ ਅਪਵਾਦ ਹੈ, ਉਹ ਹੈ ਡਾਕਟਰ ਮਨਮੋਹਨ ਸਿੰਘ ਦਾ ਉਹਨਾਂ ਨੇ ਦਸ ਸਾਲ ਕਿਵੇਂ ਕੱਟਤੇ?
ਜੀ।
ਕਿਉਂਕਿ ਉਹ ਤਾਂ ਨਾਲ ਰਹਿੰਦੇ ਆ ਫੈਮਿਲੀ ਦੇ, ਉਹਨਾਂ ਦੀ ਵਾਈਫ ਨਾਲ ਰਹਿੰਦੀ ਹੈ। ਸੋ ਉਹਦੇ ਵਿੱਚ ਇਹੀ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਸਾਈਨ ਆ ਨਾ, ਉਹੀ ਹੁੰਦੇ ਸੀ ਮਨਮੋਹਨ ਜੀ ਦੇ ਰੈਲੇਵੈਂਟ ਸੋਨੀਆ ਗਾਂਧੀ ਸੀ।
ਜੀ।
ਫੈਸਲਾ ਦਸ ਜਨਪਥ ਤੋਂ ਹੋ ਕੇ ਆਉਂਦਾ ਸੀ, ਫੇਰ ਸੱਤ ਰੇਸ ਕੋਰਸ ਰੋਡ ਤੇ ਆ ਕੇ ਉਹਦੇ ਤੇ ਸਟੈਂਪ ਲੱਗਦੀ ਸੀ ਉਹ ਪ੍ਰਵਾਨਗੀ ਉੱਥੋਂ ਮਿਲਦੀ ਸੀ।
ਜੀ।
ਤੇ ਸੋਨੀਆ ਜੀ ਆ ਜਿਹੜੇ, ਉਹ ਰਾਜੀਵ ਜੀ, ਉਹਨਾਂ ਦੀ ਡੈਥ ਹੋ ਚੁੱਕੀ ਸੀ, ਹੋ ਚੁੱਕੀ ਹੈ ਪੁਰਾਣੀ। ਸੋ ਇਸ ਕਰਕੇ ਉਹ ਮਨਮੋਹਨ ਜੀ ਦਸ ਸਾਲ ਇਸ ਕਰਕੇ ਕੱਟ ਗਏ, ਅਦਰਵਾਈਜ਼ ਭਾਰਤ ਦੀ ਕੁਰਸੀ ਤੇ ਉਹ ਬੰਦਾ ਪੰਜ ਸਾਲ ਪੂਰੇ ਨਹੀਂ ਰਹੂਗਾ ਜਿਹੜਾ ਆਪਣੇ ਪਰਿਵਾਰ ਨਾਲ ਜਿਉਂ ਰਿਹਾ।
ਜੀ।
ਇਹ ਭਾਰਤ ਦੀ ਕੁੰਡਲੀ 'ਚ ਯੋਗ ਹੈ। ਮੋਦੀ ਸਾਹਿਬ ਦੀ ਤਾਂ ਤੁਹਾਡਾ ਸਵਾਲ ਸੀਗਾ ਵੀ ਕੋਈ ਗੋਲੀ ਨਾ ਮਾਰ ਦੂਗਾ, ਲੋਕ ਕਹਿ ਰਹੇ, ਲੋਕਾਂ ਨੇ ਤਾਂ ਪਤਾ ਨਹੀਂ ਕੀ ਕਹਿ ਕਹਿ ਦੇਣਾ ਹੁੰਦਾ ਨਾ।
ਜੀ।
ਤੇ ਤੁਸੀਂ ਕਿਸੇ ਵੀ ਵੀਡੀਓ ਤੇ ਦੇਖ ਲਓ ਤੇ ਥੱਲੇ ਕਮੈਂਟ ਪੜ੍ਹ ਲਿਓ। ਕੁਝ ਲੋਕਾਂ ਦਾ ਕੰਮ ਹੀ ਹੁੰਦਾ ਕੁਝ ਵੀ ਬੋਲੀ ਜਾਣਾ, ਲਿਖੀ ਜਾਣਾ, ਬੋਲੀ ਜਾਣਾ, ਲਿਖੀ ਜਾਣਾ। ਉਹ ਉਹਨਾਂ ਦਾ ਉਹਨਾਂ ਦਾ ਕੰਮ ਹੈ, ਆਪਾਂ ਆਪਣਾ ਕੰਮ ਕਰਨਾ ਹੈ। ਸੋ ਇਸ ਕਰਕੇ ਮੋਦੀ ਸਾਹਿਬ ਦੀ ਲਾਈਫ ਨੂੰ ਮੇਰੇ ਹਿਸਾਬ ਨਾਲ ਫਿਲਹਾਲ ਕੋਈ ਖਤਰਾ ਨਹੀਂ ਹੈ, ਨਾ ਹੀ ਇਹਨਾਂ ਦੀ ਗੋਲੀ ਨਾਲ ਮੌਤ ਦਾ ਕੋਈ ਹਿਸਾਬ ਕਿਤਾਬ ਹੈ। ਬਸ ਇੰਨਾ ਜ਼ਰੂਰ ਹੈ ਵੀ ਇਹ ਹੁਣ ਸਿੰਗਲ ਲਾਰਜੈਸਟ ਪਾਰਟੀ ਤਾਂ ਜ਼ਰੂਰ ਬਣ ਕੇ ਆਊਗੀ ਬੀਜੇਪੀ ਪਰ ਉਹ ਉਹ ਗੱਲ ਨਹੀਂ ਹੈਗੀ ਜਿਹੜੀ ਚਾਰ ਸੌ ਸੀਟਾਂ ਵਾਲੀ ਗੱਲ ਹੋ ਰਹੀ ਹੈ ਨਾ ਇਸ ਵਾਰ ਚਾਰ ਸੌ ਪਾਰ।
ਜੀ, ਜੀ,
ਮੈਨੂੰ ਤਾਂ ਲੱਗਦਾ ਦੋ ਸੌ ਬਹੱਤਰ ਵੀ ਪੂਰੀਆਂ ਹੋ ਜਾਣ ਸਾਥੀਆਂ ਨੂੰ ਰਲਾ ਮਿਲਾ ਕੇ ਤਾਂ ਵੀ ਸ਼ੁਕਰ ਹੈ।
ਜੀ,
ਸੋ ਬਣਨਗੇ ਤਾਂ ਇਹੀ, ਪਰ ਇਹ ਰਹਿਣਗੇ ਨਹੀਂ ਲੰਮਾ ਸਮਾਂ।
ਜੀ।
ਇਹ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸੀਟ ਛੱਡ ਕੇ ਚਲੇ ਜਾਣਗੇ।
ਜਿਹੜੀ ਕਿਤਾਬ ਦੀ ਤੁਸੀਂ ਜ਼ਿਕਰ ਕੀਤਾ ਹੈ ਨਾ, ਇਸ ਕਿਤਾਬ ਨੂੰ ਤੁਸੀਂ ਕਦੋਂ ਸਰਚ ਕੀਤਾ, ਕਿਵੇਂ ਕਿਵੇਂ ਜਿਹੜੀਆਂ ਤੁਸੀਂ ਦੱਸ ਰਹੇ ਹੋ ਕਿ ਇਹਦੇ ਵਿੱਚ ਕਾਫੀ ਭਵਿੱਖਬਾਣੀ ਇੱਦਾਂ ਦੀਆਂ ਨੇ ਜਿਹੜੀ ਸੱਚ ਹੁੰਦੀਆਂ ਨੇ?
ਹਾਂਜੀ, ਸੱਚ ਹੋਈਆਂ ਨੇ ਬਹੁਤ ਸਾਰੀਆਂ ਇਹਦੀਆਂ ਭਵਿੱਖਬਾਣੀਆਂ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਨ੍ਹਾਂ ਦਾ ਹਜੇ ਟਾਈਮ ਆਉਣਾ ਹੈ, ਜਿਨ੍ਹਾਂ ਬਾਰੇ ਹਜੇ ਕਿਸੇ ਨੂੰ ਪਤਾ ਨਹੀਂ।
ਜੀ। ਜੀ। ਜੀ।
ਜਿਸ ਤਰ੍ਹਾਂ ਪੰਦਰਾਂ ਜੂਨ ਉੱਨੀ ਸੌ ਪਚਾਨਵੇਂ ਦੀ ਹੈ ਨਾ, ਇਹ ਜਿਹੜਾ ਉਹ ਮੰਦਿਰ ਹੈ ਉੱਥੇ ਉੜੀਸਾ ਦੇ ਵਿੱਚ ਜਗਨਨਾਥਪੁਰੀ ਦਾ, ਇਹਦੇ 'ਚ ਲਿਖਿਆ ਕਿ ਉਹਦੇ ਉੱਪਰ ਇੱਕ ਅਰੁਣ ਸਤੰਭ ਲੱਗਿਆ ਹੋਇਆ ਚੱਕਰ ਹੈ ਵੀ ਜਿੱਦਣ ਉਹ ਟੇਢਾ ਹੋ ਜਾਊਗਾ ਉਹ ਤੋਂ ਤੇਈ ਸਾਲ ਬਾਅਦ ਉੱਤਰੀ ਭਾਰਤ ਦੇ ਵਿੱਚ ਤਬਾਹੀ ਆਊਗੀ।
ਜੀ, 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 ਜੀ,
ਪੂਰੇ ਤੇਈ ਸਾਲ ਬਾਅਦ ਪੰਦਰਾਂ ਜੂਨ ਦੋ ਹਜ਼ਾਰ ਤੇਰਾਂ ਨੂੰ ਉੱਤਰਾਖੰਡ ਦੇ ਵਿੱਚ ਕੇਦਾਰਨਾਥ, ਬਦਰੀਨਾਥ, ਹੇਮਕੁੰਟ, ਉੱਥੇ ਤਬਾਹੀ ਆਈ ਸੀ ਨਾ, ਜਿਨ੍ਹਾਂ ਦੀਆਂ ਹੱਡੀਆਂ ਲੋਕਾਂ ਦੀਆਂ ਹਜੇ ਵੀ ਉੱਥੇ ਪਈਆਂ।
ਹਾਂਜੀ,
ਬਹੁਤ ਸਾਰੇ ਲੋਕ ਉਹਦੇ ਥੱਲੇ ਦਬ ਗਏ ਟਿਗਾਂ ਦੇ।
ਜੀ।
ਮੰਦਰ ਦੇ ਪਿੱਛੇ ਇੱਕ ਪੱਥਰ ਆ ਕੇ ਲੱਗ ਗਿਆ ਸੀ ਜਿਹਨੇ ਮੰਦਰ ਨੂੰ ਬਚਾਇਆ ਨਹੀਂ, ਮੰਦਰ ਵੀ ਨਾਲ ਹੀ ਜਾਣਾ ਸੀਗਾ ਰੁੜ ਕੇ। ਸੋ ਇਸ ਤਰ੍ਹਾਂ ਦੀਆਂ ਇਹਦੇ ਵਿੱਚ ਬਕਾਇਦਾ ਡੇਟ ਵਾਈਜ਼ ਦਿੱਤੀਆਂ ਹੋਈਆਂ ਨੇ, ਬਹੁਤ ਸਾਰੀਆਂ ਚੀਜ਼ਾਂ ਦੀ ਡੇਟ ਹੈ, ਬਹੁਤ ਸਾਰੀਆਂ ਦੀ ਨਹੀਂ ਹੈ। ਹੁਣ ਜਿਸ ਤਰ੍ਹਾਂ ਆਹ ਇੱਕ ਭਵਿੱਖਬਾਣੀ ਇਹਦੇ ਵਿੱਚ, ਚੌਵੀ ਅੰਕ ਸੇ ਕੰਪਿਊਟਰ ਮੋਬਾਈਲ ਕੰਮ ਨਹੀਂ ਕਰੇਂਗੇ, ਕੱਲ ਕਾਰਖਾਨੇ ਸਭ ਨਸ਼ਟ ਹੋ ਜਾਏਂਗੇ, ਸਕੂਲ ਕਾਲਜ ਬੈਂਕ ਬੰਦ ਹੋ ਜਾਏਂਗੇ। ਮਤਲਬ ਇਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਸੈਟਲਾਈਟ ਦੇ ਉੱਪਰ ਜਿੰਨੀਆਂ ਚੀਜ਼ਾਂ ਡਿਪੈਂਡੈਂਟ ਹੈ, ਚਾਹੇ ਆਪਣੇ ਫੋਨ ਹੈ, ਏ ਟੀ ਐਮ ਆ, ਬੈਂਕ ਨੇ, ਜਿੰਨਾ ਕੁਝ ਵੀ ਆ, ਹੁਣ ਤਾਂ ਡਿਜੀਟਲ ਹੈ ਨਾ ਇੰਡੀਆ, ਉਹ ਸਾਰਾ ਕੁਝ ਚੌਵੀ ਅੰਕ 'ਚ ਬੰਦ ਹੋਣਾ।
ਜੀ, ਹਾਂਜੀ,
ਹੁਣ ਚੌਵੀ ਦਾ ਅੰਕ ਇਹਦੇ ਵਿੱਚ ਆਪਾਂ ਇਹਨੂੰ ਉਹ ਡੀਕੋਡ ਨਹੀਂ ਕਰ ਪਾ ਰਹੇ ਵੀ ਚੌਵੀ ਮਤਲਬ ਦੋ ਹਜ਼ਾਰ ਚੌਵੀ।
ਇਹ ਆਪਾਂ ਨੂੰ ਨਹੀਂ ਸਮਝ ਲੱਗ ਰਹੀ, ਪਰ ਇਹਦੇ ਵਿੱਚ ਇਹ ਕਲੀਅਰ ਲਿਖਿਆ ਹੋਇਆ। ਹੁਣ ਗੱਲ ਇੱਕ ਹੋਰ ਵੀ ਹੈ ਨਾ ਕਿ ਇਹ ਸਾਢੇ ਪੰਜ ਸੌ ਸਾਲ ਪੁਰਾਣੀ ਆ।
ਜੀ।
ਸਾਢੇ ਪੰਜ ਸੌ ਸਾਲ ਪਹਿਲਾਂ ਬੈਂਕ ਹੁੰਦਾ ਸੀ?
ਨਹੀਂ।
ਇਹ ਭਾਸ਼ਾ ਹੁੰਦੀ ਸੀ B A N K bank? ਨਹੀਂ ਨਾ।
ਨਹੀਂ।
Computer, mobile, rail, R A I L rail, ਇਹ ਇਹ ਇੰਗਲਿਸ਼ ਦਾ ਸ਼ਬਦ ਹੈ ਨਾ, ਇੰਗਲਿਸ਼ ਤਾਂ ਬਾਅਦ ਚ ਆਈ। ਔਰ ਮੈਨੂੰ ਲੱਗਦਾ ਅੰਗਰੇਜ਼ਾਂ ਕੋਲ ਵੀ ਸਾਢੇ ਪੰਜ ਸੌ ਸਾਲ ਪਹਿਲਾਂ ਰੇਲ ਤਾਂ ਨਹੀਂ ਸੀ ਹੋਣੀ।
ਹਾਂਜੀ।
ਤੇ ਇਸ ਕਿਤਾਬ ਦੇ ਵਿੱਚ ਜਿਹੜਾ ਕੁਝ ਲਿਖਿਆ ਹੋਇਆ ਆਉਣ ਵਾਲੇ ਟਾਈਮ ਬਾਰੇ, ਉਹਦਾ ਨਾਮ ਬਕਾਇਦਾ ਦਰਜ ਹੈ ਨਾਲ। ਮੋਹਨਦਾਸ ਕਰਮਚੰਦ ਗਾਂਧੀ ਹੈ, ਉਹਨੂੰ ਕੋਈ ਯੁਵਕ ਗੋਲੀ ਮਾਰ ਕੇ ਮਾਰੂਗਾ, ਉਹ ਇਹਦੇ ਵਿੱਚ ਬਕਾਇਦਾ ਤੌਰ ਤੇ ਦਰਜ ਹੈ।
ਜੀ। ਉਸ ਤੋਂ ਇਲਾਵਾ ਹੋਰ ਕਿਹੜੇ ਦੇਸ਼ ਲਈ ਤੁਸੀਂ ਭਵਿੱਖਬਾਣੀ ਕੀਤੀ ਸੀ ਵੀ ਉਹ ਸੱਚ ਹੋਈ ਹੈ? ਕਿਸੇ ਹੋਰ ਦੇਸ਼ ਲਈ ਕੀਤੀ ਕਦੇ?
ਕਿ ਜਦੋਂ ਮੰਨ ਲਓ ਹੁਣ ਥਰਡ ਵਰਲਡ ਵਾਰ ਲੱਗੂਗੀ ਤਾਂ ਕਿਹੜੇ ਕਿਹੜੇ ਦੇਸ਼ ਇੰਡੀਆ ਦੀ ਹੈਲਪ ਕਰਨਗੇ, ਕਿਹੜੇ ਨਹੀਂ ਕਰਨਗੇ ਤੇ ਕਿਹੜੇ ਤਬਾਹ ਹੋ ਜਾਣਗੇ। ਜਿੱਦਾਂ ਨਿਊਯਾਰਕ ਹੈ, ਉਹ ਬਿਲਕੁਲ ਖਤਮ ਹੋ ਜਾਊਗਾ।
ਜੀ।
ਦਿੱਲੀ ਹੈ, ਉਹ ਬਿਲਕੁਲ ਬਿਲਕੁਲ ਖਤਮ ਹੋ ਜਾਊਗੀ।
ਜੀ।
ਭਾਰਤ ਨੂੰ ਆਪਣੀ ਰਾਜਧਾਨੀ ਦਿੱਲੀ ਤੋਂ ਸ਼ਿਫਟ ਕਰਕੇ ਬੈਂਗਲੁਰੂ ਲੈ ਕੇ ਜਾਣੀ ਪੈਣੀ ਹੈ।
ਜੀ।
ਮਿਜ਼ਾਈਲ ਅਟੈਕ ਹੋਣਾ ਦਿੱਲੀ ਤੇ।
ਜੀ।
ਤੇ ਇਸ ਦੇ ਮੁਤਾਬਕ, ਭਵਿੱਖ ਮਾਲਿਕਾ ਦੇ ਮੁਤਾਬਕ, ਤੇ ਉਸ ਤੋਂ ਬਾਅਦ ਫਿਰ ਇੰਡੀਆ ਦਾ ਰਿਟੈਲੀਏਟ ਜਿਹੜਾ ਹੋਊਗਾ ਉਹ ਬਹੁਤ ਖਤਰਨਾਕ ਹੋਊਗਾ।
ਜੀ। ਜੀ। ਤਾਂ ਕਿਹੜੇ ਕਿਹੜੇ ਦੇਸ਼ ਜਿਹੜੇ ਆ ਵੀ ਇਹਦੇ ਵਿੱਚ ਭਾਰਤ ਦਾ ਸਾਥ ਦੇਣਗੇ, ਤੁਸੀਂ ਦੱਸ ਰਹੇ ਸੀਗੇ?
ਆਹ ਦੇਖੋ, ਨਿਊਯਾਰਕ ਸ਼ਹਿਰ ਪੂਰੀ ਤਰ੍ਹਾਂ ਤਬਾਹ ਹੋ ਜਾਏਗਾ।
ਜੀ।
ਭਾਰਤ ਦਾ ਜਰਮਨੀ, ਰਸ਼ੀਆ, ਜਾਪਾਨ, ਇਟਲੀ ਆਦਿ ਅਨੇਕ ਦੇਸ਼ ਬਹੁਤ ਜ਼ਿਆਦਾ ਭਿਆਨਕ ਇਹਨਾਂ ਦੇ ਉੱਪਰ ਉਹ ਹੋ ਜਾਣਾ, ਮਤਲਬ ਜੰਗ ਦਾ ਅਸਰ।
ਜੀ।
ਹਾਂ, ਰੂਸ, ਭਾਰਤ, ਜਰਮਨੀ ਤੇ ਜਾਪਾਨ, ਇਹ ਸਾਰੇ ਸਹਿਯੋਗੀ ਬਣਨਾ ਇਹਨਾਂ ਨੇ ਇੱਕ ਦੂਸਰੇ ਦੇ। ਰੂਸ, ਭਾਰਤ, ਜਰਮਨੀ ਤੇ ਜਾਪਾਨ, ਇਹਨਾਂ ਦਾ ਇੱਕ ਸੰਗਠਨ ਬਣਨਾ ਇਕੱਠੇ।
ਜੀ। ਜੀ।
ਇਹ ਮਤਲਬ ਇੱਕ ਸਾਈਡ ਹੋਣਗੇ, ਬਾਕੀ ਜਿਹੜੇ ਦੇਸ਼ ਆ ਉਹ ਦੂਸਰੀ ਸਾਈਡ ਹੋਣਗੇ।
ਜੀ।
ਪਾਕਿਸਤਾਨ ਦੇ ਨਾਲ ਤੇਰਾਂ ਮੁਸਲਮਾਨ ਦੇਸ਼ ਤੁਰਕੀ ਦੀ ਲੀਡਰਸ਼ਿਪ ਦੇ ਵਿੱਚ, ਤੁਰਕੀ ਤੇ ਪਾਕਿਸਤਾਨ ਦੀ ਸਾਂਝੀ ਲੀਡਰਸ਼ਿਪ ਦੇ ਵਿੱਚ ਇੰਡੀਆ ਦੇ ਉੱਪਰ ਅਟੈਕ ਕਰਨਗੇ, ਚੀਨ ਦੀ ਸਪੋਰਟ ਨਾਲ ਕਰਨਗੇ।
ਜੀ।
ਇਹਦੇ 'ਚ ਲਿਖਿਆ।
ਜੀ। ਹੋਰ ਕੀ ਕੁਝ ਲਿਖਿਆ ਹੋਇਆ ਇਸ ਕਿਤਾਬ ਦੇ ਵਿੱਚ? ਹੋਰ ਕਿਹੜੀ ਭਵਿੱਖਬਾਣੀ ਹੈ ਜਿਹੜੀ ਤੁਸੀਂ ਹਲੇ ਪੜ੍ਹੀ ਹੈ ਪਰ ਕੀਤੀ ਨਹੀਂ ਹੈ?
ਨਹੀਂ, ਉਹਦੇ ਵਿੱਚ ਇਸ ਤਰ੍ਹਾਂ ਹੈ ਨਾ ਵੀ ਜਲ ਪਰਲੋਂ ਵੀ ਆਉਣੀ ਹੈ, ਪਰ ਉਹਦੀ ਡੇਟ ਨਹੀਂ ਹੈਗੀ।
ਜੀ।
ਉਹ ਜਿਹੜਾ ਜਗਨਨਾਥਪੁਰੀ ਦਾ ਹੈਗਾ ਮੰਦਿਰ, ਉਹ ਪਚਾਨਵੇਂ ਕੁ ਫੁੱਟ ਉੱਚਾ ਹੈ ਮੰਨ ਲਓ।
ਜੀ।
ਉਹਦੇ ਤੋਂ ਪੰਜ ਹੱਥ ਉੱਪਰ ਤੱਕ ਪਾਣੀ ਜਿਹੜਾ ਉਹ ਜਾਣਾ।
ਇਸੇ ਤਰ੍ਹਾਂ ਹੀਰਾਕੁੰਡ ਡੈਮ ਹੈ ਉੜੀਸਾ 'ਚ। ਹੀਰਾਕੁੰਡ ਡੈਮ ਬਾਰੇ ਪਹਿਲਾਂ ਦੱਸਿਆ ਹੋਇਆ ਕਿ ਇੱਕ, ਇੱਕ ਇੱਦਾਂ ਦਾ ਡੈਮ ਹੋਊਗਾ ਬਣੂਗਾ, ਪਾਣੀ ਰੋਕਿਆ ਜਾਊਗਾ ਤੇ ਜਦੋਂ ਹੁਣ ਲੜਾਈ ਲੱਗੂਗੀ ਤੀਸਰਾ ਵਿਸ਼ਵ ਯੁੱਧ, ਉਦੋਂ ਉਹ ਡੈਮ ਹੈ ਜਿਹੜਾ ਉਹ ਬੰਬ ਮਾਰ ਕੇ ਤੋੜ ਦਿੱਤਾ ਜਾਊਗਾ ਤੇ ਉੜੀਸਾ ਦੇ ਵਿੱਚ ਬਹੁਤ ਤਬਾਹੀ ਆਊਗੀ।
ਜੀ ਜੀ।
ਇਸੇ ਤਰ੍ਹਾਂ ਕਿ ਮੈਟਰੋ ਦਾ ਪ੍ਰੋਜੈਕਟ ਹੈ ਜਿਹੜਾ ਭੁਵਨੇਸ਼ਵਰ ਦੇ ਵਿੱਚ ਮੈਟਰੋ ਪ੍ਰੋਜੈਕਟ, ਉਹ ਮੈਟਰੋ ਪ੍ਰੋਜੈਕਟ ਦਾ ਡੀ ਪੀ ਆਰ ਤਾਂ ਹੁਣ ਤਿਆਰ ਆ, ਉਹ ਤਾਂ ਹੁਣ ਬਣ ਰਿਹਾ, ਉੱਥੇ ਪੁਲ ਪਲ ਬਣ ਰਿਹਾ।
ਜੀ। ਜੀ ਜੀ।
ਉਹਦੇ 'ਚ ਲਿਖਿਆ ਕਿ ਇੱਕ ਮੈਟਰੋ ਨਾਂ ਦੀ ਰੇਲ ਚੱਲੂਗੀ, ਜਦੋਂ ਉਹ ਚੱਲ ਗਈ ਭੁਵਨੇਸ਼ਵਰ 'ਚ ਤਾਂ ਸਮਝ ਲਓ ਵੀ ਬਸ ਉਹ ਤਬਾਹੀ ਦੀ ਜਿਹੜੀ ਘੰਟੀ ਆ ਉਹ ਵੱਜ ਗਈ।
ਜੀ ਸ਼ੁਰੂ ਹੋ
ਹਾਂ, ਤੇ ਹੁਣ ਉਹ ਚਾਲੂ ਹੈ ਉੱਥੇ, ਬਣ ਬਣ ਰਹੀ ਆ ਉਹ ਮੈਟਰੋ।
ਜੀ।
ਇਸ ਤਰ੍ਹਾਂ ਦੀਆਂ ਅਨੇਕਾਂ ਹੀ ਭਵਿੱਖਬਾਣੀਆਂ ਨੇ ਇਹਦੇ ਵਿੱਚ ਕਿ ਕਾਂਗਰਸ ਛੱਡ ਕੇ ਚਲੀ ਜਾਊਗੀ, ਕਮਲ ਦੇ ਫੁੱਲ ਦਾ ਰਾਜ ਆਊਗਾ, ਨਰਿੰਦਰ ਨਾਂ ਦਾ ਬੰਦਾ ਪ੍ਰਧਾਨ ਮੰਤਰੀ ਬਣੂਗਾ।
ਜੀ।
ਹੋਰ ਅਨੇਕਾਂ ਹੀ ਨੇ, ਬਹੁਤ ਜ਼ਿਆਦਾ ਹੈ ਨਾ ਕਿ ਜਿਹੜਾ ਭੁਚਾਲ ਹੈ, ਭੂਕੰਪ ਜਿਹਨੂੰ ਕਹਿੰਦੇ ਆ, ਉਹਦਾ ਕੋਈ ਫਿਕਸ ਟਾਈਮ ਨਹੀਂ ਹੈਗਾ, ਪਰ ਉਹ ਵਿਸ਼ਵ ਜੰਗ ਦੇ ਦੌਰਾਨ ਆਊਗਾ ਤੇ ਸਾਰਾ ਹਿਮਾਲਾ ਜਿਹੜਾ ਉਹ ਹਿੱਲ ਜਾਊਗਾ।
ਜੀ।
ਜਿੰਨਾ ਵੀ ਹਿਮਾਲਿਆ, ਸਾਰਾ ਹਿਮਾਲਿਆ ਪਰਬਤ ਹਿੱਲ ਜਾਊਗਾ।
ਜੀ। ਤਾਂ ਇੱਕ ਇਹ ਵੀ ਹੁੰਦਾ, ਜਦੋਂ ਆਪਾਂ ਕਿਸੇ ਪੰਡਿਤ ਨੂੰ ਆਪਣੇ ਬਾਰੇ ਕੁਝ ਪੁੱਛਦੇ ਹਾਂ, ਜੋਤਿਸ਼ੀ ਨੂੰ ਕੁਝ ਪੁੱਛਦੇ ਹਾਂ ਨਾ, ਉਹ ਬਹੁਤ ਸਾਰੇ ਉਪਾਅ ਸਾਨੂੰ ਦੱਸ ਦਿੰਦੇ ਆ, ਹਨਾ। ਕੁਝ ਉਪਾਅ ਤਾਂ ਨੋਰਮਲ ਹੁੰਦੇ ਨੇ, ਜਿੱਦਾਂ ਕਿ ਚਿੜੀਆਂ ਨੂੰ ਤੁਸੀਂ ਦਾਣਾ ਪਾ ਦਿਓ, ਗਾਂ ਨੂੰ ਤੁਸੀਂ ਚਾਰਾ ਪਾ ਦਿਓ ਜਾਂ ਕਿਤੇ ਪਾਣੀ ਰੱਖ ਦਿਓ, ਹਨਾ।
ਹਾਂਜੀ,
ਪਰ ਕਈ ਐਦਾਂ ਦੇ ਪੰਡਿਤ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਤੁਸੀਂ ਜੀ ਤੁਹਾਡੇ ਘਰ ਦੇ ਵਿੱਚ ਚਿਰਾਗ ਬਾਲਦੇ ਸੀਗੇ, ਤੁਸੀਂ ਇਹ ਬਾਬੇ ਨੂੰ ਮੱਥਾ ਟੇਕਦੇ ਸੀਗੇ, ਨਹੀਂ ਟੇਕਦੇ, ਹਨਾ। ਐਦਾਂ ਦਾ ਕੀ ਤੁਸੀਂ ਧਰਮ 'ਚ ਵਿਸ਼ਵਾਸ ਕਰਦੇ ਹੋ?
ਮੈਂ ਤਾਂ ਨਾਸਤਿਕ ਹਾਂ ਜੀ, ਮੈਂ ਧਰਮ 'ਚ ਵਿਸ਼ਵਾਸ ਨਹੀਂ ਕਰਦਾ। ਜੋਤਿਸ਼ ਅਲੱਗ ਚੀਜ਼ ਹੈ, ਧਰਮ ਅਲੱਗ ਚੀਜ਼ ਹੈ।
ਜੀ।
ਜੋਤਿਸ਼ ਇੱਕ ਕੋਸਮਿਕ ਸਾਇੰਸ ਆ, ਕੋਸਮਿਕ ਇੰਜੀਨੀਅਰਿੰਗ ਆ, ਇਹਦਾ ਧਰਮ ਨਾਲ ਦੂਰ ਦੂਰ ਤੱਕ ਕੋਈ ਲੈਣਾ ਦੇਣਾ ਨਹੀਂ।
ਸੋ ਇਹ ਸਨ ਸਾਡੇ ਨਾਲ ਜੋਤਿਸ਼ੀ ਕੇ ਗੋਪਾਲ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਭਵਿੱਖਬਾਣੀਆਂ ਕਾਫੀ ਹੱਦ ਤੱਕ ਸੱਚ ਹੁੰਦੀਆਂ ਨੇ ਤੇ ਇਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਲੋਕ ਕਹਿੰਦੇ ਨੇ ਕਿ ਦੁਨੀਆ ਤਬਾਹ ਹੋ ਜਾਵੇਗੀ, ਕਿਵੇਂ ਹੋਵੇਗੀ ਤੇ ਕਦੋਂ ਇਹ ਸਭ ਕੁਝ ਸ਼ੁਰੂ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ।